ਬਲਵੀਰ ਸਿੰਘ ਤੇ ਗੁਰਮੇਲ ਕੌਰ ਦਾ ਇਕਲੌਤਾ ਪੁੱਤਰ ਪਰਮਜੀਤ, ਜਦੋਂ ਉਹਨੇ ਗ੍ਰੈਜੂਏਸ਼ਨ ਕਰਕੇ ਨੌਕਰੀ ਪ੍ਰਾਪਤ ਕਰ ਲਈ, ਤਾਂ ਉਹਨੇ ਆਪਣੇ ਮਾਤਾ-ਪਿਤਾ ਨੂੰ ਕਿਹਾ ਕਿ ਮੇਰੇ ਨਾਲ ਹੀ ਇੱਕ ਕੁੜੀ ਜੌਬ ਕਰਦੀ ਆ ਤੇ ਅਸੀਂ ਦੋਨੋਂ ਇੱਕ ਦੂਜੇ ਨੂੰ ਪਸੰਦ ਕਰਦੇ ਆ, ਅਸੀਂ ਵਿਆਹ ਕਰਵਾਉਣਾ ਚਾਹੁੰਦੇ ਆ। ਤਾਂ ਬਲਵੀਰ ਸਿੰਘ ਨੇ ਇੱਕ ਵਾਰ ਵੀ ਇਤਰਾਜ਼ ਨਹੀਂ ਕੀਤਾ, ਕਿਉਂਕਿ ਉਹਨਾਂ ਦੋਨਾਂ ਜੀਆਂ ਦੀ ਸੋਚ ਬਹੁਤ ਅੱਗੇ ਸੀ। ਉਹਨਾਂ ਨੂੰ ਨਹੀਂ ਫਰਕ ਪੈਂਦਾ ਸੀ ਕਿ ਸਾਡਾ ਮੁੰਡਾ ਲਵ ਮੈਰਿਜ ਕਿਉਂ ਕਰਵਾ ਰਿਹਾ। ਬਾਕੀ ਉਹ ਕਹਿੰਦੇ ਸੀ ਕਿ ਦੇਖ ਪੁੱਤ, ਅਸੀਂ ਆਪਣੀ ਉਮਰ ਕੱਢ ਲਈ ਆ, ਹਨਾ, ਅਸੀਂ ਆਪਣੇ ਫਰਜ਼ ਨਿਭਾ ਦਿੱਤੇ ਆ, ਹੁਣ ਤੂੰ ਆਪਣੀ ਜ਼ਿੰਦਗੀ ਬਣਾਉਣੀ ਆ, ਜਿਹਦੇ ਨਾਲ ਤੂੰ ਜ਼ਿੰਦਗੀ ਕੱਢਣੀ ਆ, ਜੇ ਤੇਰੀ ਸੋਚ ਮਿਲਦੀ ਆ, ਤੇਰੇ ਵਿਚਾਰ ਮਿਲਦੇ ਆ, ਤਾਂ ਸਾਨੂੰ ਕੋਈ ਇਤਰਾਜ਼ ਨਹੀਂ। ਚਲੋ, ਬੜੀ ਧੂਮ-ਧਾਮ ਨਾਲ ਪਰਮਜੀਤ ਦਾ ਵਿਆਹ ਕੀਤਾ। ਬਲਵੀਰ ਸਿੰਘ ਤੇ ਗੁਰਮੇਲ ਕੌਰ ਨੇ ਉਸ ਸੱਚੇ ਪਾਤਸ਼ਾਹ ਦਾ ਲੱਖ ਲੱਖ ਸ਼ੁਕਰਾਨਾ ਕੀਤਾ ਕਿ ਅਸੀਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਮੁਕਤ ਹੋ ਗਏ ਹਾਂ। ਵਿਆਹ ਨੂੰ 2 ਕੁ ਮਹੀਨੇ ਹੋਏ। 2 ਕੁ ਮਹੀਨੇ ਤੱਕ ਬਲਵੀਰ ਸਿੰਘ ਤੇ ਗੁਰਮੇਲ ਕੌਰ ਨੇ ਵੇਖਿਆ ਕਿ ਉਹਨਾਂ ਦੀ ਨੂੰਹ ਨਰਿੰਦਰ ਕੌਰ ਸੀ, ਉਹ ਸਵੇਰ ਲੇਟ ਉੱਠਦੀ, ਉੱਠ ਕੇ ਤਿਆਰ ਹੋ ਕੇ ਡਿਊਟੀ ਚਲੀ ਜਾਂਦੀ, ਆ ਕੇ ਆਪਣੇ ਕਮਰੇ ਦੇ ਵਿੱਚ ਰੈਸਟ ਕਰਦੀ, ਉਸ ਤੋਂ ਬਾਅਦ ਸ਼ਾਮ ਨੂੰ ਟੀਵੀ ਦੇਖਦੀ, ਖਾਣ ਪੀਣ ਵੇਲੇ ਬਾਹਰ ਆਉਂਦੀ, ਅਦਰਵਾਈਜ਼ ਕੋਈ ਕੰਮ ਉਹ ਘਰ ਦਾ ਨਹੀਂ ਕਰਦੀ ਸੀ। ਬਲਵੀਰ ਸਿੰਘ ਨੇ ਦੇਖਿਆ ਕਿ ਚਲੋ ਹਜੇ ਹਨਾ ਕੁੜੀ ਦਾ ਨਵਾਂ ਵਿਆਹ ਹੋਇਆ। ਗੁਰਮੇਲ ਕੌਰ ਨੂੰ ਵੀ ਲੱਗਿਆ ਕਿ ਚਲੋ ਬਗਾਨੇ ਘਰ ਆ ਕੇ ਐਡਜਸਟ ਕਰਨ ਤੇ ਟਾਈਮ ਲੱਗਦਾ। ਪਰ ਜਦੋਂ ਸਮਾਂ ਲੰਘਦਾ ਰਿਹਾ ਤੇ ਉਹਨਾਂ ਨੇ ਇਹ ਆਪਸ ਵਿੱਚ ਗੱਲ ਕੀਤੀ ਕਿ ਆਪਣੀ ਨੂੰਹ ਨਰਿੰਦਰ ਤਾਂ ਕੋਈ ਵੀ ਜ਼ਿੰਮੇਵਾਰੀ ਜਾਂ ਫਰਜ਼ ਨਹੀਂ ਸਮਝਦੀ ਹੈਗੀ, ਵੀ ਉਹ ਤਾਂ ਸਾਰਾ ਦਿਨ ਕਮਰੇ ਦੇ ਵਿੱਚ ਵੜੀ ਰਹਿੰਦੀ ਆ ਜਾਂ ਨੌਕਰੀ ਕਰਦੀ ਆ, ਵੀ ਚਲੋ ਜੇ ਬੱਚੇ ਨੌਕਰੀ ਕਰਦੇ ਆ ਤਾਂ ਉਹ ਆਪਣੇ ਲਈ ਕਰਦੇ ਨੇ ਹਨਾ, ਵੀ ਆਪਾਂ ਤਾਂ ਆਪਣੀ ਲਾਈਫ ਦੇ ਵਿੱਚ ਦੋਨੋਂ ਜੀ ਵਧੀਆ ਸੈੱਟ ਆ, ਕਿਉਂਕਿ ਬਲਵੀਰ ਸਿੰਘ ਇੱਕ ਰਿਟਾਇਰਡ ਅਫਸਰ ਸੀ। ਪਰ ਕਹਿੰਦੇ ਵੀ ਔਰਤਾਂ ਨੂੰ ਸਾਰੇ ਕੰਮਾਂ ਦੇ ਨਾਲ ਨਾਲ ਘਰ ਵੀ ਸੰਭਾਲਣਾ ਹੁੰਦਾ, ਵੀ ਇਹਦੀ ਵੀ ਤਾਂ ਜ਼ਿੰਮੇਵਾਰੀ ਹੋਣੀ ਚਾਹੀਦੀ ਆ। ਗੁਰਮੇਲ ਕੌਰ ਕਹਿੰਦੀ ਕਿ ਕੋਈ ਗੱਲ ਨਹੀਂ, ਹਜੇ ਨਾ ਕੁੜੀ ਨਿਆਣੀ ਆ, ਵੀ ਪੜ੍ਹਾਈ ਤੋਂ ਬਾਅਦ ਜੌਬ ਲੱਗ ਗਈ ਹਨਾ, ਵੀ ਘਰ ਦੇ ਵਿੱਚ ਕੁੜੀਆਂ ਕੰਮ ਇੰਨਾ ਕਰਦੀਆਂ ਨਹੀਂ, ਵੀ ਇਸ ਕਰਕੇ ਉਹਨਾਂ ਨੂੰ ਜ਼ਿੰਮੇਵਾਰੀ ਦਾ ਨਹੀਂ ਪਤਾ ਹੁੰਦਾ। ਉਹ ਕਹਿੰਦਾ ਫਿਰ ਪਹਿਲਾਂ ਮਾਂ ਪਿਓ ਨੇ ਜ਼ਿੰਮੇਵਾਰੀ ਨਹੀਂ ਸਿਖਾਈ, ਹੁਣ ਆਪਾਂ ਨਹੀਂ ਸਿਖਾਵਾਂਗੇ ਤੇ ਫਿਰ ਜ਼ਿੰਮੇਵਾਰੀ ਕਿਵੇਂ ਪਊ ਉਹਨਾਂ ਦੇ ਗਲ? ਉਹ ਕਹਿੰਦੀ ਕੋਈ ਗੱਲ ਨਹੀਂ, ਮੈਂ ਆਪਣੇ ਪੁੱਤ ਨਾਲ ਗੱਲ ਕਰੂੰਗੀ। ਉਹਨੇ ਪਰਮਜੀਤ ਨੂੰ ਕਿਹਾ ਕਿ ਪੁੱਤ, ਤੂੰ ਨਰਿੰਦਰ ਨੂੰ ਕਿਹਾ ਕਰ ਹਨਾ, ਚਲੋ ਸੁਬਾਹ ਦਾ ਕੰਮ ਤਾਂ ਨਹੀਂ ਹੁੰਦਾ, ਵੀ ਸ਼ਾਮ ਨੂੰ ਕੰਮ ਦੇ ਵਿੱਚ ਮੇਰਾ ਹੱਥ ਵਟਾਇਆ ਕਰੇ, ਸਾਡੇ ਕੋਲ ਬੈਠੇ ਗੱਲਾਂ ਬਾਤਾਂ ਕਰੇ, ਵੀ ਉਹ ਤਾਂ ਸਾਰਾ ਦਿਨ ਕਮਰੇ 'ਚ ਵੜੀ ਰਹਿੰਦੀ ਆ। ਪਰਮਜੀਤ ਕਹਿੰਦਾ ਮੰਮੀ, ਨਰਿੰਦਰ ਦਾ ਸੁਭਾਅ ਵੀ ਉਹ ਘੱਟ ਬੋਲਦੀ ਆ ਤੇ ਨਾਲੇ ਕੰਮ ਕੁੰਮ ਨਾ ਉਹਨੇ ਮੈਨੂੰ ਪਹਿਲਾਂ ਹੀ ਵਿਆਹ ਤੋਂ ਕਹਿਤਾ ਸੀ ਵੀ ਮੇਰੇ ਤੋਂ ਕੋਈ ਜ਼ਿਆਦਾ ਕੰਮ ਨਹੀਂ ਹੁੰਦਾ। ਤਾਂ ਉਹਦੀ ਮਾਂ ਕਹਿੰਦੀ ਪੁੱਤ, ਜ਼ਿਆਦਾ ਕੰਮ ਨਹੀਂ, ਥੋੜਾ ਤਾਂ ਕਰੇ। ਉਹ ਕਹਿੰਦਾ ਚੱਲ ਕੋਈ ਨਾ, ਮੈਂ ਕਹਿ ਦੂੰਗਾ। ਨਰਿੰਦਰ ਨੇ ਇਹ ਗੱਲਾਂ ਸੁਣ ਲਈਆਂ ਆਪਣੇ ਪਤੀ ਤੇ ਆਪਣੀ ਸੱਸ ਦੀਆਂ, ਤੇ ਜਦੋਂ ਪਰਮਜੀਤ ਕਮਰੇ 'ਚ ਆਇਆ ਤਾਂ ਨਰਿੰਦਰ ਕਹਿਣ ਲੱਗੀ, ਅੱਛਾ, ਕੀ ਪੱਟੀ ਪੜਾਉਂਦੀ ਸੀ ਤੁਹਾਡੀ ਮਾਂ? ਉਹ ਕਹਿੰਦਾ ਨਰਿੰਦਰ, ਤੂੰ ਗੱਲ ਨੂੰ ਗਲਤ ਨਾ ਲੈ, ਵੀ ਮੰਮੀ ਤਾਂ ਵੈਸੇ ਹੀ ਕਹਿ ਰਹੀ ਸੀ ਵੀ ਨਰਿੰਦਰ ਨਾ ਤਾਂ ਸਾਨੂੰ ਬੁਲਾਉਂਦੀ ਚਲਾਉਂਦੀ ਆ, ਵੀ ਨਾ ਹੀ ਕੰਮ ਕਰਦੀ ਆ, ਵੀ ਹੁਣ ਮੰਮੀ ਤੋਂ ਵੀ ਇਸ ਉਮਰ 'ਚ ਕਿੱਥੇ ਕੰਮ ਹੁੰਦਾ, ਵੀ ਤੁਸੀਂ ਉਹਨਾਂ ਨਾਲ ਥੋੜੀ ਬਹੁਤੀ ਹੈਲਪ ਕਰਿਆ ਕਰੋ। ਕਹਿੰਦੀ ਮੰਮੀ ਕਿੰਨਾ ਕੁ ਕੰਮ ਕਰਦੇ ਆ, ਕੱਪੜੇ ਧੋਣ ਤੇ ਲੱਗੀ ਹੋਈ ਹੈਗੀ, ਸਫਾਈ ਵਾਲੀ ਲੱਗੀ ਹੋਈ ਆ, ਤੇ ਕੰਮ ਕੀ ਰਹਿ ਗਿਆ ਰਸੋਈ ਦਾ?
ਉਹ ਕਹਿੰਦੇ, ਨਰਿੰਦਰ, ਰਸੋਈ ਦੇ ਕੰਮ ਤਾਂ ਸਾਰਾ ਦਿਨ ਨਹੀਂ ਮੁੱਕਦੇ ਹੁੰਦੇ, ਆਪਾਂ ਚਾਰ ਜਾਣੇ ਆ ਖਾਣ ਵਾਲੇ ਹਨਾ, ਕਦੇ ਆਪਾਂ ਚਾਹ ਬਣਾ ਲਈ, ਫਿਰ ਬਰਤਨ ਵੀ ਹੁੰਦੇ ਆ, ਸਬਜ਼ੀ ਰੋਟੀ ਦਾ ਸੌ ਕੰਮ ਹੋ ਜਾਂਦਾ, ਵੀ ਚੱਲ ਐਂ ਤਾਂ ਮੰਮੀ ਵੀ ਨਹੀਂ ਟਲਦੇ, ਪਰ ਨਾਲ ਕਰਵਾਇਆ ਕਰ। ਕਹਿੰਦੀ, ਦੇਖੋ ਪਰਮਜੀਤ, ਮੈਂ ਤੁਹਾਨੂੰ ਵਿਆਹ ਤੋਂ ਪਹਿਲਾਂ ਹੀ ਕਹਿਤਾ ਸੀ ਕਿ ਮੇਰੇ ਤੋਂ ਕੰਮ ਨਹੀਂ ਹੋਣਾ। ਪਰਮਜੀਤ ਕਹਿੰਦਾ, ਨਰਿੰਦਰ, ਇਹ ਗੱਲਾਂ ਨਹੀਂ ਹੁੰਦੀਆਂ, ਵਿਆਹ ਤੋਂ ਪਹਿਲਾਂ ਤਾਂ ਆਪਾਂ ਬਹੁਤ ਕੁਝ ਕਹਿੰਦੇ ਹੁੰਨੇ ਆ, ਵੀ ਫਿਰ ਮੰਮੀ ਕਿੰਨਾ ਕੁ ਚਿਰ ਕੰਮ ਕਰਨਗੇ, ਵੀ ਕੰਮ ਦੀ ਜ਼ਿੰਮੇਵਾਰੀ ਤਾਂ ਤੈਨੂੰ ਸੰਭਾਲਣੀ ਪਊ। ਤਾਂ ਨਰਿੰਦਰ ਗੁੱਸੇ ਹੋ ਜਾਂਦੀ ਆ। ਨਰਿੰਦਰ ਆਪਣੇ ਮਾਪਿਆਂ ਦੀ ਬਹੁਤ ਲਾਡਲੀ ਸੀ, ਉਹ ਕਿਸੇ ਤੋਂ ਵੀ ਕੁਝ ਨਹੀਂ ਕਹਾਉਂਦੀ ਸੀ। ਉਹ ਕਹਿੰਦੀ ਕਿ ਮੈਂ ਨਹੀਂ ਰਹਿਣਾ ਇਸ ਘਰੇ, ਜਾਂ ਤਾਂ ਤੇਰੇ ਮੰਮੀ ਪਾਪਾ ਰਹਿਣਗੇ ਜਾਂ ਮੈਂ ਰਹੂੰ। ਪਰਮਜੀਤ ਕਹਿੰਦਾ ਵੀ ਇਹ ਤਾਂ ਕੋਈ ਗੱਲ ਨਹੀਂ ਬਣੀ ਨਰਿੰਦਰ, ਇਹ ਕੀ ਸਲੀਕਾ ਹੋਇਆ ਤੇਰਾ ਗੱਲ ਕਰਨ ਦਾ? ਉਹ ਕਹਿੰਦੀ, ਚੱਲ ਫਿਰ ਜੇ ਤੇਰੇ ਮੰਮੀ ਪਾਪਾ ਨੂੰ ਮੈਂ ਇੰਨੀ ਚੁੱਭਦੀ ਆ ਤਾਂ ਮੈਂ ਆਪਣੇ ਮੰਮੀ ਪਾਪਾ ਦੇ ਘਰ ਚਲੀ ਜਾਂਦੀ ਆ। ਉਹ ਕਹਿੰਦੇ ਵੀ ਤੇਰੇ ਮੰਮੀ ਪਾਪਾ ਦੇ ਘਰੋਂ ਤੂੰ ਹੁਣ ਆ ਗਈ, ਹੁਣ ਇਹੀ ਆਪਣਾ ਘਰ ਆ। ਕਹਿੰਦੀ, ਜੇ ਫਿਰ ਇਹ ਆਪਣਾ ਘਰ ਆ ਤਾਂ ਮੈਨੂੰ ਜਿਉਣ ਕਿਉਂ ਨਹੀਂ ਦਿੰਦੇ? ਨਰਿੰਦਰ ਕਹਿੰਦਾ, ਦੇਖ ਪਰਮਜੀਤ, ਗੱਲ ਨੂੰ ਵਧਾ ਨਾ, ਵੀ ਤੈਨੂੰ ਕਿਸੇ ਨੇ ਕੁਝ ਨਹੀਂ ਕਿਹਾ ਹਨਾ, ਮੰਮੀ ਨੇ ਮੇਰੇ ਨਾਲ ਗੱਲ ਕੀਤੀ ਤੇ ਤੁਸੀਂ ਇਸ ਗੱਲ ਦਾ ਵੱਡਾ ਹਨਾ ਬਣਾ ਰਹੇ ਹੋ, ਬਖੇੜਾ ਖੜਾ ਕਰ ਰਹੇ ਹੋ, ਵੀ ਇਦਾਂ ਦੀ ਗੱਲ ਨਹੀਂ ਹੁੰਦੀ। ਤਾਂ ਨਰਿੰਦਰ ਆ ਗਈ ਪਰਮਜੀਤ ਨਾਲ ਗੁੱਸੇ ਹੋ ਕੇ ਆਪਣੇ ਪੇਕੇ ਘਰ ਚਲੀ ਜਾਂਦੀ ਆ। ਜਦੋਂ ਨਰਿੰਦਰ ਆਪਣੇ ਪੇਕੇ ਘਰ ਚਲੀ ਗਈ ਤਾਂ ਬਾਅਦ ਦੇ ਵਿੱਚ ਪਰਮਜੀਤ ਦਾ ਜੀ ਨਹੀਂ ਲੱਗਿਆ। ਉਹਨੂੰ ਐਂ ਫੀਲ ਹੋਇਆ ਵੀ ਘਰ ਦੇ ਵਿੱਚ ਖਾਲੀਪਣ ਆ ਤੇ ਉਹਨੂੰ ਐਂ ਲੱਗਣ ਲੱਗ ਗਿਆ ਵੀ ਸ਼ਾਇਦ ਮੈਂ ਨਰਿੰਦਰ ਬਿਨਾਂ ਰਹਿ ਨਹੀਂ ਸਕਦਾ। ਪਰਮਜੀਤ ਨਰਿੰਦਰ ਨੂੰ ਫੋਨ ਕਰਦਾ ਤਾਂ ਨਰਿੰਦਰ ਕਹਿੰਦੀ ਵੀ ਮੈਂ ਇੱਕ ਸ਼ਰਤ ਤੇ ਹੀ ਤੇਰੇ ਘਰ ਆਉਂਗੀ, ਜੇ ਤੇਰੇ ਮੰਮੀ ਪਾਪਾ ਨਾਲੋਂ ਅਲੱਗ ਰਹੇਗਾ। ਪਰਮਜੀਤ ਕਹਿੰਦਾ, ਨਰਿੰਦਰ, ਮੈਂ ਆਪਣੇ ਮਾਪਿਆਂ ਦਾ ਇਕਲੌਤਾ ਪੁੱਤ ਆਂ, ਵੀ ਮੈਂ ਉਹਨਾਂ ਨੂੰ ਅਲੱਗ ਕਿਵੇਂ ਰਹਿ ਸਕਦਾ? ਉਹ ਕਹਿੰਦੀ, ਫਿਰ ਠੀਕ ਹੈ, ਤੁਸੀਂ ਮੇਰੇ ਬਿਨਾਂ ਰਹਿ ਲਓ। ਨਰਿੰਦਰ ਨੇ ਇਸ ਗੱਲ ਦਾ ਬਹੁਤ ਫਾਇਦਾ ਉਠਾਇਆ ਕਿਉਂਕਿ ਉਹਨੂੰ ਪਤਾ ਸੀ ਕਿ ਪਰਮਜੀਤ ਮੇਰੇ ਬਿਨਾਂ ਰਹਿ ਨਹੀਂ ਸਕਦਾ। ਤਾਂ ਪਰਮਜੀਤ ਨੇ ਆਪਣੇ ਮੰਮੀ ਪਾਪਾ ਨਾਲ ਗੱਲ ਕੀਤੀ ਕਿ ਜਿੰਨਾ ਟਾਈਮ ਤੁਹਾਡੀ ਵਧੀਆ ਪੁਰਾਣੀ ਚੱਲਦੀ ਆ, ਕੋਈ ਗੱਲ ਨਹੀਂ ਹਨਾ, ਤੁਸੀਂ ਇੱਥੇ ਰਹੋ, ਵੀ ਮੈਂ ਤੇ ਨਰਿੰਦਰ ਕਿਤੇ ਹੋਰ ਰਹਿ ਲੈਂਦੇ ਆ, ਵੀ ਨਾਲੇ ਤਾਂ ਘਰ ਦੇ ਵਿੱਚੋਂ ਕਿਚ ਕਿਚ ਮੁੱਕ ਜੂ, ਵੀ ਨਾਲੇ ਆਪੇ ਨਰਿੰਦਰ ਕੰਮ ਕਰਿਆ ਕਰੂਗੀ। ਉਹਦੇ ਮੰਮੀ ਪਾਪਾ ਕਹਿੰਦੇ, ਪੁੱਤ, ਜਿਵੇਂ ਤੈਨੂੰ ਠੀਕ ਲੱਗਦਾ, ਅਸੀਂ ਤਾਂ ਤੈਨੂੰ ਕੁਝ ਨਹੀਂ ਕਹਿਣਾ ਚਾਹੁੰਦੇ। ਪਰਮਜੀਤ ਨੇ ਨਵਾਂ ਘਰ ਲੈ ਲਿਆ ਤੇ ਉਹਦੇ ਵਿੱਚ ਸ਼ਿਫਟ ਕਰ ਲਿਆ। ਨਰਿੰਦਰ ਵੀ ਆਪਣੇ ਨਵੇਂ ਘਰ ਦੇ ਵਿੱਚ ਆ ਗਈ। ਹੁਣ ਬਲਵੀਰ ਸਿੰਘ ਤੇ ਗੁਰਮੇਲ ਕੌਰ ਦੋਨੋਂ ਇਕੱਲੇ ਰਹਿੰਦੇ ਸੀ, ਆਪਦਾ ਖਾ ਲੈਂਦੇ, ਪਕਾ ਲੈਂਦੇ, ਪਰ ਗੁਰਮੇਲ ਕੌਰ ਕਹਿੰਦੀ ਕਿ ਆਹ ਦਿਨ ਦੇਖਣ ਨੂੰ ਆਪਾਂ ਪੁੱਤ ਜੰਮਿਆ ਸੀ। ਇਸ ਸਦਮੇ ਦੇ ਵਿੱਚ ਬਲਵੀਰ ਸਿੰਘ ਦੀ ਤਬੀਅਤ ਖਰਾਬ ਰਹਿਣ ਲੱਗੀ ਤੇ ਉਹਨੂੰ ਅਟੈਕ ਆ ਗਿਆ ਤੇ ਉਹਦੀ ਮੌਤ ਹੋ ਗਈ। ਹੁਣ ਗੁਰਮੇਲ ਕੌਰ ਬਿਲਕੁਲ ਇਕੱਲੀ ਰਹਿ ਗਈ ਸੀ ਤੇ ਪਰਮਜੀਤ ਚਾਹੁੰਦਾ ਸੀ ਕਿ ਨਰਿੰਦਰ, ਹੁਣ ਮੰਮਾ ਇਕੱਲੇ ਰਹਿੰਦੇ ਨੇ, ਵੀ ਇਕੱਲੇ ਉਹ ਕਿਵੇਂ ਹਨਾ ਟਾਈਮ ਪਾਸ ਕਰਨਗੇ, ਵੀ ਆਪਾਂ ਮੰਮਾ ਨਾਲ ਸ਼ਿਫਟ ਹੋ ਜਾਈਏ। ਨਰਿੰਦਰ ਕਹਿੰਦੀ, ਬਿਲਕੁਲ ਵੀ ਨਹੀਂ, ਮੈਂ ਨਹੀਂ ਰਹਿ ਸਕਦੀ ਉਹਨਾਂ 'ਚ, ਉਹਨਾਂ ਨੇ ਰੋਕ ਟੋਕ ਹੀ ਕਰਨੀ ਆ, ਤੁਸੀਂ ਆਪਣੇ ਮੰਮੀ ਨੂੰ ਖਰਚਾ ਦੇ ਦਿਆ ਕਰੋ, ਉਹ ਰਹੀ ਜਾਣਗੇ। ਇੱਕ ਦੋ ਵਾਰ ਤਾਂ ਪਰਮਜੀਤ ਨੇ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਨਰਿੰਦਰ ਨੇ ਆਪਣੇ ਪਤੀ ਦੀ ਕੋਈ ਗੱਲ ਨਾ ਸੁਣੀ।
ਪਰਮਜੀਤ ਆਪਣੀ ਮਾਂ ਕੋਲ ਮਿਲਣ ਆ ਜਾਂਦਾ, ਪਰ ਨਰਿੰਦਰ ਕਦੇ ਨਾ ਆਈ। ਪਰਮਜੀਤ ਦੀ ਮਾਂ ਗੁਰਮੇਲ ਕੌਰ ਨੇ ਆਪਣੇ ਪੁੱਤ ਨਾਲ ਕਦੇ ਕੋਈ ਸ਼ਿਕਵਾ ਨਹੀਂ ਕੀਤਾ। ਉਹਨੂੰ ਸੀ ਕਿ ਚਲੋ ਜਿੰਨਾ ਚਿਰ ਹਨਾ ਮੇਰੇ ਨੈਣ ਪ੍ਰਾਣ ਤੁਰਦੇ ਆ, ਮੈਂ ਆਪਣਾ ਟਾਈਮ ਪਾਸ ਕਰਦੀ ਆ। ਪਰ ਉਹਨੂੰ ਇਸ ਗੱਲ ਦਾ ਦੁੱਖ ਜ਼ਰੂਰ ਹੁੰਦਾ ਸੀ ਕਿ ਵੀ ਮੇਰੀ ਨੂੰਹ ਇੱਕੋ ਹਨਾ ਲਾਡ ਪਿਆਰ ਨਾਲ ਅਸੀਂ ਵਿਆਹ ਕੀਤਾ ਤੇ ਨੂੰਹ ਨੂੰ ਅਸੀਂ ਇੰਨੇ ਬੁਰੇ ਲੱਗੇ ਵੀ ਮੇਰੇ ਪਤੀ ਦੀ ਮੌਤ ਹੋ ਗਈ ਹਨਾ, ਉਦੋਂ ਵੀ ਬਸ ਫਾਰਮੈਲਿਟੀ ਤੇ ਆਈ। ਚਲੋ ਉਹ ਕਹਿੰਦੀ ਕਿ ਮੇਰੇ ਕਰਕੇ ਮੇਰੇ ਨੂੰਹ ਪੁੱਤ ਦੇ ਵਿੱਚ ਅਣਬਣ ਨਾ ਹੋਵੇ। ਉਹ ਉੱਥੇ ਰਹਿੰਦੀ, ਆਪਦੇ ਘਰੇ ਰਹਿੰਦੀ ਸੀ ਤੇ ਹੌਲੀ ਹੌਲੀ ਨਾ ਉਹਨੂੰ ਐਂ ਲੱਗਣ ਲੱਗਿਆ ਵੀ ਐਡੇ ਘਰ ਦੇ ਵਿੱਚ ਮੈਂ ਕੀ ਕਰੂੰ, ਤੇ ਉਹਨੇ ਇੱਕ ਵਧੀਆ ਪਰਿਵਾਰ, ਪੜ੍ਹਿਆ ਲਿਖਿਆ ਕਿਰਾਏਦਾਰ ਰੱਖ ਲਿਆ। ਐਂ ਉਹਦਾ ਟਾਈਮ ਪਾਸ ਹੁੰਦਾ ਰਿਹਾ। ਵਿੱਚ ਵਿੱਚ ਦੀ ਪਰਮਜੀਤ ਆਉਂਦਾ, ਆਪਣੀ ਮਾਂ ਨੂੰ ਖਰਚਾ ਪਾਣੀ ਦੇ ਜਾਂਦਾ ਤੇ ਮਿਲ ਜਾਂਦਾ ਸੀਗਾ। ਇੱਕ ਵਾਰ ਪਰਮਜੀਤ ਨੇ ਆਪਣੀ ਮਾਂ ਨੂੰ ਫੋਨ ਕੀਤਾ ਤੇ ਦੱਸਿਆ ਕਿ ਮਾਂ, ਤੇਰੀ ਨੂੰਹ ਦੇ ਬੇਟਾ ਹੋਇਆ ਤੇ ਅਸੀਂ ਹਸਪਤਾਲ 'ਚ ਆ। ਗੁਰਮੇਲ ਕੌਰ ਨੂੰ ਬਹੁਤ ਚਾਅ ਚੜ੍ਹਿਆ ਤੇ ਉਹ ਬਿਨਾਂ ਸੋਚੇ ਸਮਝੇ ਹੀ ਹਸਪਤਾਲ ਦੇ ਵਿੱਚ ਆਪਣੀ ਨੂੰਹ ਦਾ ਪਤਾ ਲੈਣ ਗਈ, ਆਪਣੇ ਪੋਤੇ ਦਾ ਮੂੰਹ ਵੇਖਣ। ਜਦੋਂ ਉਹ ਕਮਰੇ ਦੇ ਵਿੱਚ ਵੜੀ ਹਸਪਤਾਲ 'ਚ, ਤਾਂ ਜਿਹੜੀ ਉਹਦੀ ਨੂੰਹ ਦੀ ਮਾਂ ਸੀ, ਉਹ ਉਹਦੇ ਬੱਚੇ ਨੂੰ ਗੋਦੀ 'ਚ ਲਈ ਬੈਠੀ ਸੀ। ਗੁਰਮੇਲ ਕੌਰ ਬੜੇ ਚਾਈਂ ਚਾਈਂ ਆਪਣੀ ਨੂੰਹ ਕੋਲ ਗਈ, ਉਹਨੂੰ ਵਧਾਈਆਂ ਦਿੱਤੀਆਂ ਤੇ ਆਪਣੀ ਕੁੜਮਣੀ ਨੂੰ ਵੀ ਵਧਾਈਆਂ ਦਿੱਤੀਆਂ ਤੇ ਉਹਨੂੰ ਕਹਿੰਦੀ ਵੀ ਮੇਰਾ ਪੋਤਾ ਮੈਨੂੰ ਫੜਾ ਦੇ। ਤਾਂ ਉਹਦੀ ਕੁੜਮਣੀ ਕਹਿੰਦੀ, ਭੈਣ ਜੀ ਹੁਣੇ ਸੁੱਤਾ ਗਾ, ਮੈਂ ਇਹਨੂੰ ਝੂਲੇ 'ਚ ਪਾ ਦਿਆਂ, ਉੱਠ ਖੜੂਗਾ। ਗੁਰਮੇਲ ਕੌਰ ਨੂੰ ਇਹ ਗੱਲ ਬੁਰੀ ਲੱਗੀ, ਪਰ ਉਹ ਬੋਲੀ ਕੁਝ ਨਾ। ਉਸ ਤੋਂ ਬਾਅਦ ਗੁਰਮੇਲ ਕੌਰ ਕਹਿੰਦੀ ਵੀ ਦੇਖ ਪੁੱਤ, ਹੁਣ ਹਨਾ ਤੇਰਾ ਜਣੇਪਾ ਹੋਇਆਗਾ, ਵੀ ਤੈਨੂੰ ਖਾਸ ਸਾਂਭ ਸੰਭਾਲ ਦੀ ਲੋੜ ਆ, ਵੀ ਮੈਂ ਤੇਰੇ ਨਾਲ ਤੇਰੇ ਘਰ ਚੱਲੂੰਗੀ। ਤਾਂ ਉਹਦੀ ਨੂੰਹ ਕਹਿੰਦੀ, ਨਹੀਂ ਮੰਮੀ ਜੀ, ਮੇਰੇ ਮੰਮੀ ਡੈਡੀ ਹੈਗੇ ਨੇਗੇ, ਇਹ ਮੈਨੂੰ ਸੰਭਾਲ ਲੈਣਗੇ, ਤੁਸੀਂ ਕਾਹਨੂੰ ਖੇਚਲਾ ਕਰਨੀ ਆ। ਗੁਰਮੇਲ ਕੌਰ ਨੂੰ ਪਤਾ ਲੱਗ ਗਿਆ ਵੀ ਮੇਰੀ ਨੂੰਹ ਮੈਨੂੰ ਲਿਜਾਣਾ ਨਹੀਂ ਚਾਹੁੰਦੀ। ਚਲੋ ਉਹਨੇ ਆਪਣੇ ਪੋਤੇ ਨੂੰ ਸ਼ਗਨ ਦਿੱਤਾ ਤੇ ਉੱਥੋਂ ਆ ਗਈ। ਆ ਕੇ ਉਹਨੇ ਬੜਾ ਸੋਚਿਆ ਵੀ ਦਾਦੀਆਂ ਨੂੰ ਪੋਤੇ ਕਿਹੜਾ ਸੁੱਟੇ ਹੁੰਦੇ ਆ ਹਨਾ, ਵੀ ਮੇਰੀ ਨੂੰਹ ਕਿੰਨੀ ਨਿਰਦਈ ਆ, ਵੀ ਆਪਦੀ ਮਾਂ ਤਾਂ ਉਹਨੂੰ ਨੇੜੇ ਹੋ ਗਈ। ਪਰ ਉਹਨੇ ਇਸ ਗੱਲ ਦਾ ਜ਼ਾਹਰ ਨਹੀਂ ਕੀਤਾ ਆਪਣੇ ਪੁੱਤ ਕੋਲ ਵੀ। ਉਹਨੂੰ ਇਹ ਸੀ ਵੀ ਚੱਲ ਕਦੇ ਤਾਂ ਮੇਰੀ ਯਾਦ ਆਊਗੀ। ਉਹ ਉੱਥੇ ਗੁਜ਼ਾਰਾ ਕਰਦੀ ਰਹੀ ਤੇ ਨੂੰਹ ਪੁੱਤ ਆਪਦੇ ਘਰ ਰਹਿੰਦੇ ਰਹੇ। 1 ਸਾਲ ਦਾ ਹੋ ਗਿਆ ਸੀ ਉਹਨਾਂ ਦਾ ਬੇਟਾ, ਤਾਂ ਪਰਮਜੀਤ ਨੇ ਆਪਣੀ ਮੰਮੀ ਨੂੰ ਫੋਨ ਕੀਤਾ ਕਿ ਮੰਮੀ, ਹੁਣ ਤੱਕ ਮੈਂ ਤੁਹਾਨੂੰ ਖਰਚਾ ਦਿੰਦਾ ਰਿਹਾ, ਹੁਣ ਸਾਡਾ ਬੱਚਾ ਵੱਡਾ ਹੋ ਰਿਹਾ ਤੇ ਸਾਡੇ ਖਰਚੇ ਵੀ ਬਹੁਤ ਆ ਹਨਾ, ਆਪਣੇ ਖਰਚੇ ਮੈਨੇਜ ਨਹੀਂ ਹੁੰਦੇ, ਇਸ ਕਰਕੇ ਤੁਹਾਨੂੰ ਹੁਣ ਖਰਚਾ ਜਿਹੜਾ ਮੈਂ 6 ਮਹੀਨਿਆਂ ਤੋਂ ਦੇ ਕੇ ਜਾਇਆ ਕਰੂੰਗਾ। ਜੇ ਤੁਸੀਂ ਚਾਹੋ ਤਾਂ ਤੁਸੀਂ ਇੱਥੇ ਆਪਣਾ ਕੋਈ ਛੋਟਾ ਮੋਟਾ ਕੰਮ ਕਰ ਸਕਦੇ ਹੋ। ਗੁਰਮੇਲ ਕੌਰ ਸੋਚਦੀ ਵੀ ਲੈ ਇਸ ਉਮਰ ਦੇ ਵਿੱਚ ਮੈਂ ਕੀ ਕੰਮ ਕਰੂੰਗੀ। ਉਹ ਆਪਣੇ ਪੋਤੇ ਨੂੰ ਬੜਾ ਯਾਦ ਕਰਦੀ। ਉਹਨੂੰ ਇਹ ਸੀ ਕਿ ਕਦੇ ਮੇਰੇ ਨੂੰਹ ਪੁੱਤ ਮੈਨੂੰ ਕਹਿਣ ਵੀ ਆਪਣੇ ਪੋਤੇ ਨੂੰ ਮਿਲ ਲਾ, ਪਰ ਉਹਨੇ ਕਦੇ ਵੀ ਉਹਨਾਂ ਦੀ ਲਾਈਫ ਦੇ ਵਿੱਚ ਇੰਟਰਫੇਅਰ ਨਹੀਂ ਕੀਤਾ ਸੀ। ਇੱਕ ਦਿਨ ਜਿਹੜੇ ਉਹਨਾਂ ਦੇ ਘਰ ਕਿਰਾਏਦਾਰ ਰਹਿੰਦੇ ਸੀ, ਉਹ ਉਹਦੇ ਨਾਲ ਗੱਲ ਕਰਨ ਲੱਗ ਗਈ ਗੁਰਮੇਲ ਕੌਰ। ਉਹ ਪੁੱਛਣ ਲੱਗ ਗਈ ਕਿ ਆਂਟੀ, ਤੁਸੀਂ ਇਕੱਲੇ ਰਹਿੰਦੇ ਹੋ ਹਨਾ, ਵੀ ਤੁਹਾਡੇ ਕੋਈ ਔਲਾਦ ਹੈ ਨਹੀਂ? ਕਿਉਂਕਿ ਕਦੇ ਉਹਨਾਂ ਨੇ ਗੱਲ ਨਹੀਂ ਕੀਤੀ ਸੀਗੀ, ਇੱਕ ਕਿਰਾਏਦਾਰ ਤੇ ਮਾਲਕ ਵਾਲਾ ਰਿਸ਼ਤਾ ਹੀ ਸੀ ਉਹਦਾ। ਤਾਂ ਗੁਰਮੇਲ ਕੌਰ ਉਹਨੂੰ ਕਹਿਣ ਲੱਗ ਗਈ, ਜਿਹੜੀ ਉਹਨਾਂ ਦੇ ਘਰ ਰਹਿੰਦੀ ਸੀ ਕਿਰਾਏਦਾਰ, ਉਹਨੂੰ ਕਹਿੰਦੀ, ਨਹੀਂ, ਮੇਰੇ ਇੱਕ ਪੁੱਤ ਤੇ ਨੂੰਹ ਹੈਗੇ ਆ, ਮੇਰਾ ਪੋਤਾ ਵੀ ਆ। ਤਾਂ ਉਹ ਕਹਿੰਦੀ, ਫਿਰ ਤੁਸੀਂ ਇਕੱਲੇ ਕਿਉਂ ਰਹਿੰਦੇ ਹੋ, ਤੁਸੀਂ ਉਹਨਾਂ ਨਾਲ ਕਿਉਂ ਨਹੀਂ ਰਹਿੰਦੇ? ਤਾਂ ਗੁਰਮੇਲ ਕੌਰ ਨੇ ਆਪਣੀ ਸਾਰੀ ਗੱਲ ਉਹਨੂੰ ਦੱਸੀ। ਉਹ ਕਹਿੰਦੀ ਕਿ ਆਂਟੀ, ਤੁਸੀਂ ਫਿਕਰ ਨਾ ਕਰਿਆ ਕਰੋ, ਮੈਂ ਤੁਹਾਡੀ ਧੀ ਵਰਗੀ ਹੋਈ ਆ।
ਉਹ ਨਾ ਜਿਹੜੀ ਕਿਰਾਏਦਾਰ ਰਹਿੰਦੀ ਸੀ ਕੁੜੀ, ਉਹਦਾ ਨਾਮ ਅੰਜੂ ਸੀ, ਉਹਦੇ ਛੋਟਾ ਜਿਹਾ ਬੇਟਾ ਸੀ। ਜਦੋਂ ਵੀ ਗੁਰਮੇਲ ਕੌਰ ਅੰਜੂ ਨੂੰ ਮਿਲਣ ਜਾਂਦੀ ਤਾਂ ਉਹਦਾ ਬੇਟਾ ਭੱਜ ਕੇ ਗੁਰਮੇਲ ਕੌਰ ਦੀ ਗੋਦੀ 'ਚ ਬੈਠ ਜਾਂਦਾ। ਉਹ ਵੀ ਆਪਣੇ ਪੋਤੇ ਵਾਂਗੂ ਉਹਨੂੰ ਲਾਡ ਪਿਆਰ ਕਰਦੀ। ਅੰਜੂ ਕਹਿਣ ਲੱਗੀ ਕਿ ਆਂਟੀ ਜੀ, ਹੁਣ ਨਾ ਮਤਲਬ ਮੇਰਾ ਬੇਟਾ ਜਿਹੜਾ ਵੱਡਾ ਹੋ ਗਿਆ ਤੇ ਮੈਂ ਆਪਣੀ ਡਿਊਟੀ ਜੁਆਇਨ ਕਰਨੀ ਆ, ਕਿਉਂਕਿ ਉਹ ਨੌਕਰੀਸ਼ੁਦਾ ਔਰਤ ਸੀ, ਤੇ ਇੱਥੇ ਕੋਈ ਆਸੇ-ਪਾਸੇ ਸਾਂਭ ਸੰਭਾਲ ਕਰਨ ਵਾਲੀ ਹੋਵੇ ਬੱਚਿਆਂ ਦੀ ਹਨਾ ਕੋਈ ਔਰਤ, ਤਾਂ ਮੈਂ ਆਪਣੇ ਬੱਚੇ ਨੂੰ ਉੱਥੇ ਛੱਡ ਜਿਆ ਕਰੂੰ। ਗੁਰਮੇਲ ਕੌਰ ਕਹਿੰਦੀ, ਪੁੱਤ ਵੀ ਇਹਦੇ ਵਿੱਚ ਕੀ ਵੱਡੀ ਗੱਲ ਆ, ਵੀ ਮੈਂ ਸਾਰਾ ਦਿਨ ਘਰੇ ਵਿਹਲੀ ਹੁੰਨੀ ਆ, ਤੂੰ ਮੇਰੇ ਕੋਲ ਛੱਡ ਜਿਆ ਕਰ। ਅੰਜੂ ਕਹਿੰਦੀ ਵੀ ਆਂਟੀ, ਤੁਹਾਨੂੰ ਤੰਗ ਕਰੂਗਾ ਹਨਾ, ਤੁਸੀਂ ਸਾਰਾ ਦਿਨ ਕਿੱਥੋਂ ਰੱਖੋਗੇ? ਉਹ ਕਹਿੰਦੀ ਵੀ ਮੈਂ ਤੰਗ ਨਹੀਂ ਹੁੰਦੀ, ਵੀ ਜਵਾਕ ਦਾਦੇ ਦਾਦੀਆਂ ਨੂੰ ਨਹੀਂ ਤੰਗ ਕਰਨਗੇ ਤੇ ਹੋਰ ਕਿਹਨੂੰ ਕਰਨਗੇ, ਵੀ ਮੇਰੇ ਪੋਤੇ ਵਰਗਾ ਹੀ ਇਹ ਆ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਕੋਈ ਨਾ ਛੱਡ ਜਿਆ ਕਰ। ਤਾਂ ਅੰਜੂ ਗੁਰਮੇਲ ਨੂੰ ਕਹਿਣ ਲੱਗੀ ਕਿ ਆਂਟੀ, ਫਿਰ ਤੁਸੀਂ ਇੱਕ ਗੱਲ ਕਰੋ, ਜੇ ਤੁਹਾਨੂੰ ਬੱਚੇ ਸਾਂਭਣੇ ਵਧੀਆ ਲੱਗਦੇ ਆ ਤਾਂ ਫਿਰ ਤੁਸੀਂ ਇੱਥੇ ਕੇਅਰ ਸੈਂਟਰ ਖੋਲ੍ਹ ਲਓ ਨਾ, ਤੁਸੀਂ ਜਿਹੜੀਆਂ ਨੌਕਰੀਸ਼ੁਦਾ ਔਰਤਾਂ ਉਹਨਾਂ ਦੇ ਬੱਚੇ ਸੰਭਾਲ ਲਿਆ ਕਰੋ, ਵੀ ਹੌਲੀ ਹੌਲੀ ਤੁਸੀਂ ਨਾਲ ਕੋਈ ਕੁੜੀ ਰੱਖ ਲਿਓ, ਵੀ ਨਾਲੇ ਤੁਹਾਡਾ ਵਧੀਆ ਟਾਈਮ ਪਾਸ ਹੋ ਜਾਇਆ ਕਰੂ ਤੇ ਨਾਲੇ ਤੁਸੀਂ ਕਮਾਈ ਕਰਨ ਲੱਗ ਜਾਓਗੇ। ਗੁਰਮੇਲ ਕੌਰ ਨੂੰ ਇਹ ਆਈਡੀਆ ਵਧੀਆ ਲੱਗਿਆ, ਕਿਉਂਕਿ ਉਹਨੂੰ ਪਤਾ ਸੀ ਵੀ ਇੱਥੇ ਗੁਜ਼ਾਰਾ ਮੇਰਾ ਔਖਾ ਹੀ ਆ, ਵੀ ਉਹਦਾ ਮੁੰਡਾ ਵੀ ਹੁਣ ਘੱਟ ਖਰਚਾ ਦਿੰਦਾ ਸੀ। ਉਹਨੇ ਕਿਹਾ ਵੀ ਠੀਕ ਹੈ ਪੁੱਤ, ਚੱਲ ਤੂੰ ਨਾ ਤੇਰੇ ਨਾਲ ਕੋਈ ਨੌਕਰੀ ਕਰਦੀਆਂ ਹੋਈਆਂ ਔਰਤਾਂ ਉਹਨਾਂ ਦੇ ਬੱਚੇ ਹੋਏ ਤਾਂ ਤੂੰ ਪੁੱਛੀਂ, ਫਿਰ ਮੈਂ ਇੱਥੇ ਇੱਕ ਕਮਰੇ ਦੇ ਵਿੱਚ ਹਨਾ ਸਾਰਾ ਸਮਾਨ ਲਿਆ ਕੇ ਰੱਖ ਲੂੰਗੀ ਤੇ ਡੇ ਕੇਅਰ ਸੈਂਟਰ ਖੋਲ੍ਹ ਲੂੰਗੀ। ਅੰਜੂ ਕਹਿੰਦੀ, ਕੋਈ ਗੱਲ ਨਹੀਂ ਆਂਟੀ, ਜ਼ਰੂਰ ਮੈਂ ਤੁਹਾਡੀ ਇਸ ਕੰਮ 'ਚ ਬਹੁਤ ਮਦਦ ਕਰੂੰਗੀ। ਉਧਰ ਪਰਮਜੀਤ ਤੇ ਨਰਿੰਦਰ ਦਾ ਬੇਟਾ ਵੀ ਵੱਡਾ ਹੋ ਗਿਆ ਸੀ। ਜਦੋਂ ਦਾ ਨਰਿੰਦਰ ਕੋਲ ਬੇਟਾ ਹੋਇਆ ਸੀ ਤਾਂ ਨਰਿੰਦਰ ਦੇ ਮੰਮੀ ਡੈਡੀ ਨਰਿੰਦਰ ਦੇ ਘਰੇ ਹੀ ਰਹਿੰਦੇ ਸੀ, ਕਿਉਂਕਿ ਨਰਿੰਦਰ ਦੀ ਮੰਮੀ ਆਪਣੀ ਨੂੰਹ ਨੂੰ ਕੋਈ ਬਹੁਤਾ ਚੰਗਾ ਨਹੀਂ ਸਮਝਦੀ ਸੀ ਤੇ ਨਰਿੰਦਰ ਵੀ ਐਂ ਕਹਿੰਦੀ ਸੀ ਕਿ ਮੰਮੀ, ਤੁਹਾਨੂੰ ਕੀ ਲੋੜ ਆ ਨੂੰਹ ਦੇ ਮੂਹਰੇ ਕੰਮ ਕਰਨ ਦੀ, ਇੱਥੇ ਤੁਹਾਨੂੰ ਕੋਈ ਰੋਕ ਟੋਕ ਨਹੀਂ, ਤੁਸੀਂ ਇੱਥੇ ਰਹੋ। ਇੱਕ ਦਿਨ ਪਰਮਜੀਤ ਕਹਿੰਦਾ ਕਿ ਨਰਿੰਦਰ, ਮੰਮੀ ਡੈਡੀ ਨੂੰ 1 ਸਾਲ ਹੋ ਗਿਆ ਆਇਆਂ ਨੂੰ, ਵੀ ਘਰ ਦੇ ਖਰਚੇ ਆ ਜਿਹੜੇ ਆਪਣੇ ਤੋਂ ਮੈਨੇਜ ਨਹੀਂ ਹੁੰਦੇ ਹਨਾ, ਵੀ ਮੰਮੀ ਡੈਡੀ ਵੀ ਇੱਥੇ ਹੀ ਰਹਿੰਦੇ ਆ, ਵੀ ਤੁਸੀਂ ਮੰਮੀ ਡੈਡੀ ਨੂੰ ਕਹੋ ਨਾ ਵੀ ਆਪਣੇ ਘਰੇ ਚਲੇ ਜਾਣ। ਇਹ ਗੱਲ ਸੁਣ ਕੇ ਨਰਿੰਦਰ ਨੂੰ ਬਹੁਤ ਗੁੱਸਾ ਆਇਆ ਤੇ ਉਹ ਕਹਿੰਦੀ ਵੀ ਤੁਸੀਂ ਮੇਰੇ ਮਾਂ-ਬਾਪ ਬਾਰੇ ਇਦਾਂ ਕਿਵੇਂ ਕਹਿ ਸਕਦੇ ਹੋ, ਤੁਹਾਡੀ ਕੀ ਮਜਾਲ ਕਿ ਤੁਸੀਂ ਮੇਰੇ ਮਾਂ-ਪਿਓ ਨੂੰ ਐਂ ਕਹੋ, ਮੈਂ ਕਿਹੜਾ ਕਮਾਉਂਦੀ ਨਹੀਂ, ਮੈਂ ਬਰਾਬਰ ਦਾ ਕਮਾਉਣੀ ਆ। ਉਹ ਕਹਿੰਦਾ, ਨਰਿੰਦਰ, ਜੇ ਮੇਰੀ ਮਾਂ ਪਿਓ ਤੈਨੂੰ ਬੋਝ ਲੱਗ ਸਕਦੇ ਆ ਤਾਂ ਫਿਰ ਤੇਰੇ ਮਾਂ ਪਿਓ ਵੀ ਮੈਨੂੰ ਬੋਝ ਲੱਗ ਹੀ ਸਕਦੇ ਆ। ਨਾਲੇ ਜਦੋਂ ਤੇਰੇ ਭਰਾ ਭਰਜਾਈ ਹੈਗੇ ਆ, ਇੰਨਾ ਤਾਂ ਉਹ ਕਰਦੇ ਆ ਤੇਰੇ ਮੰਮੀ ਡੈਡੀ ਦਾ, ਵੀ ਉਹਨਾਂ ਕੋਲ ਕਿਉਂ ਨਹੀਂ ਰਹਿੰਦੇ? ਕਹਿੰਦੀ, ਮੇਰੀ ਮਾਂ ਨਹੀਂ ਮੇਰੀ ਭਰਜਾਈ ਦੇ ਮੂਹਰੇ ਕੰਮ ਕਰਦੀ। ਫਿਰ ਕਹਿੰਦੇ ਆ, ਤੇਰਾ ਵੀ ਤਾਂ ਇਹੀ ਰੌਲਾ ਸੀ, ਤੂੰ ਵੀ ਤਾਂ ਮੇਰੀ ਮਾਂ ਤੋਂ ਕੰਮ ਹੀ ਭਾਲਦੀ ਸੀ, ਮੇਰੀ ਮਾਂ ਤਾਂ ਕਰਦੀ ਵੀ ਸੀ, ਵੀ ਆਪਦੀ ਮਾਂ ਬਾਰੇ ਤਾਂ ਤੈਨੂੰ ਗੁੱਸਾ ਆਇਆ। ਇਸ ਕਰਕੇ ਇਹਨਾਂ ਗੱਲਾਂ ਕਰਕੇ ਨਾ ਦੋਨਾਂ 'ਚ ਕਾਫੀ ਤਕਰਾਰ ਹੋਇਆ ਤੇ ਇਹ ਗੱਲਾਂ ਨਰਿੰਦਰ ਦੇ ਮੰਮੀ ਡੈਡੀ ਨੇ ਸੁਣ ਲਈਆਂ। ਉਹ ਜਦੋਂ ਲੜ ਲੁੜ ਕੇ ਡਿਊਟੀ ਚਲੇ ਗਏ ਮੁੰਡੇ ਨੂੰ ਛੱਡ ਕੇ, ਤੇ ਉਸ ਤੋਂ ਬਾਅਦ ਜਿਹੜਾ ਨਰਿੰਦਰ ਦਾ ਡੈਡੀ ਸੀ ਉਹ ਸਮਝਦਾਰ ਸੀ। ਉਹ ਨਰਿੰਦਰ ਦੀ ਮਾਂ ਨੂੰ ਕਹਿੰਦਾ ਵੀ ਮੈਂ ਜਵਾਈ ਦੀ ਗੱਲ ਨਾਲ ਸਹਿਮਤ ਹਾਂ, ਵੀ ਆਪਣੀ ਧੀ ਆ ਜਿਹੜੀ ਉਹ ਤਾਂ ਆਪਦੀ ਸੱਸ ਨੂੰ ਤਾਂ ਰੱਖਣਾ ਨਹੀਂ ਚਾਹੁੰਦੀ, ਵੀ ਤੂੰ ਵੀ ਉਹਨੂੰ ਸਾਰਾ ਦਿਨ ਇਹੀ ਪੱਟੀ ਪੜ੍ਹਾਉਂਦੀ ਰਹਿਣੀ ਆ ਵੀ ਤੂੰ ਆਪਣੀ ਸੱਸ ਤੋਂ ਕੀ ਲੈਣਾ।
ਵੀ ਨੂੰਹ ਤਾਂ ਤੂੰ ਐਂ ਭਾਲਦੀ ਆ ਵੀ ਉਹ ਮੇਰੀ ਸੇਵਾ ਕਰੇ, ਵੀ ਆਪਾਂ ਨੂੰ ਜਵਾਈ ਦੇ ਸਿਰ ਤੇ ਬੋਝ ਨਹੀਂ ਬਣਨਾ ਚਾਹੀਦਾ। ਮੈਂ ਤੈਨੂੰ ਕਿੱਦਾਂ ਦਾ ਕਹੀ ਜਾਂਦਾ ਵੀ ਆਪਣੇ ਘਰ ਚੱਲੀਏ, ਘਰ ਚੱਲੀਏ, ਵੀ ਹੁਣ ਤੱਕ ਤਾਂ ਤੂੰ ਬਹਾਨਾ ਲਾਉਂਦੀ ਰਹੀ ਵੀ ਇਹਨਾਂ ਦਾ ਮੁੰਡਾ ਛੋਟਾ ਗਾ, ਵੀ ਚਲੋ ਉਹ ਸੰਭਾਲਣਾ, ਵੀ ਹੁਣ ਮੈਨੂੰ ਨਹੀਂ ਲੱਗਦਾ ਵੀ ਆਪਾਂ ਨੂੰ ਰਹਿਣਾ ਚਾਹੀਦਾ। ਤਾਂ ਨਰਿੰਦਰ ਦੀ ਮਾਂ ਕਹਿੰਦੀ, ਉਹ ਕੌਣ ਹੁੰਦਾ ਕਹਿੰਦੀ ਆਪਾਂ ਨੂੰ ਘਰੋਂ ਕੱਢਣ ਵਾਲਾ, ਆਪਣੀ ਧੀ ਵੀ ਤਾਂ ਬਰਾਬਰ ਕਮਾਉਂਦੀ ਆ। ਤਾਂ ਉਹ ਕਹਿੰਦਾ, ਭਲੀਏ ਮਾਨਸੇ, ਜਦੋਂ ਉਹਨੇ ਆਪਣੀ ਕੁੜੀ ਖਾਤਰ ਆਪਣੀ ਮਾਂ ਨੂੰ ਪਾਸੇ ਕਰਤਾ ਤੇ ਫਿਰ ਆਪਾਂ ਨੂੰ ਵੀ ਕਿਉਂ ਰੱਖੇ ਉਹ? ਇਸ ਗੱਲ ਨੂੰ ਲੈ ਕੇ ਦੋਵਾਂ ਜੀਆਂ ਦੀ ਕਾਫੀ ਤਕਰਾਰ ਹੋਈ। ਤਾਂ ਨਰਿੰਦਰ ਦੇ ਡੈਡੀ ਕਹਿੰਦੇ ਵੀ ਮੈਂ ਤਾਂ ਆਪਣੇ ਨੂੰਹ ਪੁੱਤ ਕੋਲ ਚੱਲਿਆ, ਤੂੰ ਆਉਣਾ ਆ ਜੀਂ, ਨਹੀਂ ਤੂੰ ਰਹਿ। ਚਲੋ ਨਰਿੰਦਰ ਦੇ ਡੈਡੀ ਉਸੇ ਦਿਨ ਆਪਣੇ ਪੁੱਤ ਦੇ ਘਰ ਚਲੇ ਗਏ। ਜਦੋਂ ਨਰਿੰਦਰ ਸ਼ਾਮ ਨੂੰ ਆਈ ਤਾਂ ਉਹ ਕਹਿੰਦੀ, ਮੰਮੀ ਡੈਡੀ ਹੈ ਨਹੀਂ? ਉਹ ਕਹਿੰਦੀ ਵੀ ਪੁੱਤ ਉਹ ਤਾਂ ਚਲੇ ਗਏ, ਵੀ ਜਵਾਈ ਨੇ ਜੋ ਗੱਲਾਂ ਕਹੀਆਂ ਅਸੀਂ ਸੁਣ ਲਈਆਂ ਸੀ ਤੇ ਤੇਰੇ ਡੈਡੀ ਨੂੰ ਇਹ ਗੱਲ ਲੱਗੀ ਵੀ ਜਵਾਈ ਠੀਕ ਕਹਿ ਰਿਹਾ। ਤਾਂ ਦੋਨੇ ਮਾਵਾਂ ਧੀਆਂ ਰਲ ਕੇ ਚੁਗਲੀਆਂ ਕਰਦੀਆਂ, ਕਹਿੰਦੀ ਹਾਂ ਪਰਮਜੀਤ ਤਾਂ ਮਾਂ ਦਾ ਚਮਚਾ, ਇਹਨੇ ਮਾਂ ਨੇ ਪੱਟੀ ਪੜ੍ਹਾਈ ਹੋਊਗੀ। ਤੇ ਉਹ ਕਹਿੰਦੀ ਵੀ ਦੇਖ ਪੁੱਤ, ਤੇਰੇ ਪਿਓ ਨਾਲ ਹੀ ਮੈਂ ਆ, ਵੀ ਇੱਥੇ ਮੈਂ ਤੁਹਾਡੇ ਵਿੱਚ ਕੀ ਕਰੂੰਗੀ ਦੋਨਾਂ ਜੀਆਂ 'ਚ, ਹਨਾ। ਕਹਿੰਦੀ ਵੀ ਮੈਂ ਇੱਥੇ ਨਹੀਂ ਰੁਕ ਸਕਦੀ, ਵੀ ਕੱਲ੍ਹ ਨੂੰ ਮੈਂ ਵੀ ਜਾ ਰਹੀ ਆ। ਨਰਿੰਦਰ ਕਹਿੰਦੀ, ਮੰਮੀ ਹੁਣ ਤਾਂ ਤੁਸੀਂ ਜਾ ਰਹੇ ਹੋਗੇ ਤੇ ਹੁਣ ਮੈਂ ਤਾਂ ਡਿਊਟੀ ਜੁਆਇਨ ਕਰਨੀ ਆ, ਵੀ ਮੇਰੇ ਮੁੰਡੇ ਨੂੰ ਕੌਣ ਰੱਖਿਆ ਕਰੂਗਾ, ਵੀ ਉਦੋਂ ਤਾਂ ਤੁਸੀਂ ਕਹਿਤਾ ਵੀ ਡਿਊਟੀ ਜੁਆਇਨ ਕਰ ਲਾ, ਮੈਂ ਨਹੀਂ ਹੋਰ ਛੁੱਟੀ ਵਧਾ ਲੈਂਦੀ। ਕਹਿੰਦੀ ਵੀ ਦੇਖ ਪੁੱਤ, ਤੁਹਾਡਾ ਬੇਟਾ ਤੁਹਾਡੀ ਜ਼ਿੰਮੇਵਾਰੀ ਆ, ਸਾਡੀ ਕੋਈ ਜ਼ਿੰਮੇਵਾਰੀ ਨੀ ਗੀ, ਮੇਰੇ ਵੀ ਪੋਤੇ ਪੋਤੀਆਂ ਰੁਲਦੇ ਆ, ਵੀ ਮੈਂ ਤੇਰਾ ਬੱਚਾ ਕਿੰਨਾ ਕੁ ਚਿਰ ਸਾਂਭੂ। ਨਰਿੰਦਰ ਨੂੰ ਬੜੀ ਹੈਰਾਨੀ ਹੋਈ ਵੀ ਮੈਂ ਤਾਂ ਆਪਣੇ ਮਾਂ ਪਿਓ ਨੂੰ ਰੱਖੀ ਬੈਠੀ ਸੀ ਹਨਾ, ਆਪਦੇ ਸੱਸ ਸਹੁਰੇ ਨੂੰ ਤਾਂ ਮੈਂ ਸਿਆਣਿਆ ਨਹੀਂ, ਵੀ ਉਦੋਂ ਤਾਂ ਮੇਰੀ ਮਾਂ ਕਹਿੰਦੀ ਸੀ ਤੂੰ ਸੱਸ ਤੋਂ ਕੀ ਲੈਣਾ, ਵੀ ਹੁਣ ਮੇਰੀ ਮਾਂ ਵੀ ਬਦਲ ਗਈ, ਵੀ ਜਦੋਂ ਮੇਰੇ ਜਵਾਕ ਨੂੰ ਸੰਭਾਲਣ ਦੀ ਵਾਰੀ ਆਈ, ਵੀ ਇਸ ਨਾਲੋਂ ਤਾਂ ਚੰਗਾ ਮੇਰੀ ਸੱਸ ਸਾਂਭਦੀ ਸੀ, ਕਿਉਂਕਿ ਉਹਨੂੰ ਇਸ ਗੱਲ ਦਾ ਕਿਤੇ ਨਾ ਕਿਤੇ ਅਹਿਸਾਸ ਸੀ ਵੀ ਮੇਰੀ ਸੱਸ ਆ ਜਿਹੜੀ ਆਪਣੇ ਪੋਤੇ ਦਾ ਕਰਦੀ ਆ, ਪਰ ਉਹ ਨਹੀਂ ਚਾਹੁੰਦੀ ਸੀ ਕਿ ਮੇਰਾ ਮੁੰਡਾ ਆਪਦੀ ਦਾਦੀ ਦਾ ਕਰੇ। ਤੇ ਉਹ ਚਲ ਬੋਲਦੀ ਕੁਛ ਨਹੀਂ। ਅਗਲੇ ਦਿਨ ਨਰਿੰਦਰ ਦੀ ਮੰਮੀ ਵੀ ਆਪਣੇ ਨੂੰਹ ਪੁੱਤ ਕੋਲ ਚਲੀ ਜਾਂਦੀ ਆ। ਤੇ ਹੁਣ ਜਦੋਂ ਨਰਿੰਦਰ ਨੇ ਡਿਊਟੀ ਵੀ ਜੁਆਇਨ ਕਰ ਲਈ ਤੇ ਉਹਨੂੰ ਬੜਾ ਔਖਾ ਹੋਇਆ ਵੀ ਮੈਂ ਇਹਦਾ ਕੀ ਕਰਾਂ ਬੇਟੇ ਦਾ, ਹਨਾ। ਚਲੋ ਪਰਮਜੀਤ ਜਦੋਂ ਡਿਊਟੀ ਜਾਂਦੇ ਦੋਨੇ ਜੀ ਉਹਨੂੰ ਜਾਂਦੇ ਉਹਦੀ ਨਰਿੰਦਰ ਦੀ ਮੰਮੀ ਕੋਲ ਛੱਡ ਜਾਂਦੇ। ਤੇ ਨਰਿੰਦਰ ਦੀ ਮੰਮੀ ਕਹਿੰਦੀ ਵੀ ਤੁਸੀਂ ਰੋਜ਼ ਅਪ ਡਾਊਨ ਕੀ ਕਰੋਗੇ, ਵੀ ਤੁਸੀਂ ਇਹਨੂੰ ਇੱਥੇ ਹੀ ਛੱਡ ਦਿਓ, ਵੀ ਤੇਰੀ ਭਾਬੀ ਘਰੇ ਹੀ ਹੁੰਦੀ ਆ, ਵੀ ਉਹ ਆਪਦੇ ਜਵਾਕ ਸੰਭਾਲਦੀ ਆ, ਨਾਲ ਹੀ ਇਹ ਖੇਡਦਾ ਰਹਿੰਦਾ, ਵੀ ਇਹਦਾ ਜੀ ਲੱਗ ਜਾਂਦਾ। ਚਲੋ ਭਾਈ 2 ਦਿਨ ਹੋਏ ਉਹਨਾਂ ਦੇ ਬੇਟੇ ਨੂੰ ਨਾਨਕੇ ਘਰ ਰਹਿੰਦੇ ਤੇ ਇਹਨੂੰ ਐਂ ਲੱਗਣ ਲੱਗਿਆ ਨਰਿੰਦਰ ਨੂੰ, ਕਹਿੰਦੀ ਪਰਮਜੀਤ ਵੀ ਬੇਟੇ ਬਿਨਾਂ ਤਾਂ ਘਰ ਖਾਲੀ ਲੱਗਦਾਗਾ, ਮੈਂ ਤਾਂ ਨਹੀਂ ਰਹਿ ਸਕਦੀ ਉਹਦੇ ਬਿਨਾਂ। ਉਹ ਕਹਿੰਦਾ ਨਰਿੰਦਰ ਤੂੰ ਬੇਟੇ ਬਿਨਾਂ ਰਹਿਣਾ ਸਿੱਖ ਲਾ। ਉਹ ਕਹਿੰਦੀ ਕਿਉਂ? ਕਹਿੰਦਾ ਹੋਰ ਜਦੋਂ ਉਹਨੇ ਵੱਡਾ ਹੋਣਾ ਫਿਰ ਕਿਹੜਾ ਉਹਨੇ ਆਪਾਂ ਨੂੰ ਨਾਲ ਰੱਖਣਾ, ਜਦੋਂ ਆਪਾਂ ਨਹੀਂ ਆਪਣੇ ਮਾਂ-ਬਾਪ ਨੂੰ ਰੱਖ ਸਕਦੇ, ਇਸ ਤੋਂ ਬਾਅਦ ਤਾਂ ਜ਼ਮਾਨਾ ਹੋਰ ਵੀ ਫਾਰਵਰਡ ਹੁੰਦਾ ਜਾ ਰਿਹਾ, ਵੀ ਆਪਾਂ ਨੂੰ ਫਿਰ ਆਪਣੇ ਔਲਾਦ ਕਿਉਂ ਰੱਖੂਗੀ। ਤਾਂ ਨਰਿੰਦਰ ਨੂੰ ਇਸ ਗੱਲ ਦਾ ਅਹਿਸਾਸ ਹੋਇਆ ਕਿ ਪਰਮਜੀਤ ਤੂੰ ਵਾਕਈ ਬਹੁਤ ਵੱਡੀ ਗੱਲ ਕਹਿਤੀ। ਕਹਿੰਦਾ ਸ਼ਾਇਦ ਇਹ ਗੱਲ ਦਾ ਅਹਿਸਾਸ ਮੈਨੂੰ ਵੀ ਨਾ ਹੁੰਦਾ ਜੇ ਮੈਨੂੰ ਪਰਸੋਂ ਮਾਂ ਬਾਜ਼ਾਰ 'ਚ ਨਾ ਮਿਲੀ ਹੁੰਦੀ। ਉਹ ਕਹਿੰਦੀ ਕੀ ਮਤਲਬ?
ਕਹਿੰਦਾ ਕਿ ਮੈਂ ਪਰਸੋਂ ਬਾਜ਼ਾਰ ਗਿਆ ਤਾਂ ਮੈਨੂੰ ਮਾਂ ਮਿਲੀ, ਮਾਂ ਛੋਟੇ-ਛੋਟੇ ਬੱਚਿਆਂ ਦੇ ਖਿਡੌਣੇ ਖਰੀਦ ਰਹੀ ਸੀ ਤੇ ਮੈਂ ਮਾਂ ਨੂੰ ਜਦੋਂ ਮਿਲਿਆ ਤਾਂ ਮਾਂ ਨੇ ਮੇਰੇ ਨਾਲ ਕੋਈ ਸ਼ਿਕਵਾ ਜ਼ਾਹਿਰ ਨਹੀਂ ਕੀਤਾ, ਮਾਂ ਨੇ ਮੈਨੂੰ ਭੱਜ ਕੇ ਗਲ ਲਾਇਆ। ਜਦੋਂ ਮੈਂ ਮਾਂ ਨੂੰ ਪੁੱਛਿਆ ਕਿ ਮਾਂ, ਤੂੰ ਬਾਜ਼ਾਰ ਦੇ ਵਿੱਚੋਂ ਖਿਡੌਣੇ ਖਰੀਦ ਰਹੀ ਆਂ, ਤੂੰ ਕੀ ਕਰਨੇ ਆ? ਤਾਂ ਮਾਂ ਨੇ ਮੈਨੂੰ ਦੱਸਿਆ ਕਿ ਪੁੱਤ, ਮੇਰਾ ਇਕੱਲੀ ਦਾ ਜੀਅ ਨਹੀਂ ਲੱਗਦਾ ਤੇ ਨਾ ਹੀ ਮੇਰਾ ਹਨਾ ਜਿਹੜਾ ਤੁਸੀਂ ਖਰਚ ਦਿੰਦੇ ਉਹਦੇ ਨਾਲ ਗੁਜ਼ਾਰਾ ਹੁੰਦਾ, ਵੀ ਮੈਂ ਤਾਂ ਘਰ ਦੇ ਵਿੱਚ ਡੇ ਕੇਅਰ ਸੈਂਟਰ ਖੋਲ੍ਹਿਆ, ਵੀ ਉੱਥੇ ਮੈਂ ਬੱਚੇ ਆ ਸੰਭਾਲਦੀ ਆ, ਵੀ ਨਾਲੇ ਮੇਰਾ ਦਿਲ ਲੱਗਿਆ ਰਹਿੰਦਾ, ਮੇਰਾ ਦਿਨ ਵਧੀਆ ਲੰਘ ਜਾਂਦਾ। ਉਹ ਕਹਿੰਦੀ, ਅੱਛਾ, ਮੰਮੀ ਨੇ ਡੇ ਕੇਅਰ ਸੈਂਟਰ ਖੋਲ੍ਹ ਲਿਆ? ਉਹ ਕਹਿੰਦਾ ਹਾਂ। ਕਹਿੰਦੀ, ਫਿਰ ਐਂ ਕਰਦੇ ਹਾਂ ਆਪਾਂ ਤੇ ਆਪਾਂ ਆਪਣੇ ਬੇਟੇ ਨੂਰ ਨੂੰ ਮੰਮੀ ਕੋਲ ਹੀ ਛੱਡ ਦਿਆ ਕਰਾਂਗੇ। ਉਹ ਕਹਿੰਦਾ ਵੀ ਮੰਮੀ ਤਾਂ ਪਹਿਲੇ ਦਿਨੋਂ ਚਾਹੁੰਦੀ ਆ ਵੀ ਉਹ ਆਪਣੇ ਪੋਤੇ ਦੀ ਸੰਭਾਲ ਕਰੇ, ਵੀ ਉਹ ਤਾਂ ਜਦੋਂ ਬਗਾਨੇ ਬੱਚਿਆਂ ਨੂੰ ਸਾਂਭੀ ਜਾਂਦੀ ਆ, ਆਪਣਾ ਤਾਂ ਫਿਰ ਵੀ ਉਹਦਾ ਆਪਦਾ ਖੂਨ ਆ। ਕਹਿੰਦੀ, ਚੱਲ ਫਿਰ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਪਰਮਜੀਤ, ਆਪਾਂ ਚੱਲਦੇ ਆ ਮੰਮੀ ਨੂੰ ਮਨਾਉਣ, ਆਪਾਂ ਮੰਮੀ ਨੂੰ ਇੱਥੇ ਲੈ ਕੇ ਆਉਣੇ ਆ, ਵੀ ਆਪਣੀ ਘੱਟੋ ਘੱਟ ਉਹ ਬੱਚੇ ਨੂੰ ਤਾਂ ਸਾਂਭਿਆ ਕਰੂ। ਦੋਨੋਂ ਜਾਣੇ ਤਿਆਰ ਹੋ ਕੇ ਗੁਰਮੇਲ ਨੂੰ ਮਿਲਣ ਜਾਂਦੇ ਆ। ਗੁਰਮੇਲ ਆਪਣੇ ਨੂੰਹ ਤੇ ਪੁੱਤ ਨੂੰ ਵੇਖ ਕੇ ਚਾਈਂ ਚਾਈਂ ਖਿੜ ਜਾਂਦੀ ਆ ਤੇ ਦੋਨਾਂ ਨੂੰ ਗਲ ਲਾਉਂਦੀ ਆ। ਉਹਨੇ ਇੱਕ ਵਾਰ ਵੀ ਆਪਣੀ ਨੂੰਹ ਜਾਂ ਪੁੱਤ ਨਾਲ ਕੋਈ ਸ਼ਿਕਵਾ ਨਹੀਂ ਕੀਤਾ ਕਿ ਤੁਸੀਂ ਮੈਨੂੰ ਇਕੱਲੀ ਨੂੰ ਛੱਡਿਆ ਜਾਂ ਕੁਛ ਵੀ, ਉਹਨੇ ਲਾਂਭਾ ਨਹੀਂ ਦਿੱਤਾ। ਉਹਦੀ ਨੂੰਹ ਉਹਦੇ ਪੈਰੀਂ ਹੱਥ ਲਾਉਂਦੀ ਆ ਤੇ ਆਪਣੀ ਸੱਸ ਨੂੰ ਕਹਿੰਦੀ ਆ ਕਿ ਮਾਂ, ਮੈਨੂੰ ਮਾਫ ਕਰ ਦੇ, ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਕਿ ਮੈਂ ਤੁਹਾਨੂੰ ਇਕੱਲੀ ਨੂੰ ਇੱਥੇ ਛੱਡਿਆ ਹਨਾ, ਵੀ ਜਦੋਂ ਗੱਲ ਮੇਰੇ ਮਾਂ ਪਿਓ ਤੇ ਆਈ ਤਾਂ ਮੈਨੂੰ ਬੁਰਾ ਲੱਗਿਆ, ਪਰ ਇਹ ਗੱਲ ਮੈਨੂੰ ਵੀ ਸਮਝਣੀ ਚਾਹੀਦੀ ਸੀ। ਕਹਿੰਦੀ, ਮੇਰੀ ਮਾਂ ਨੇ ਕਦੇ ਮੈਨੂੰ ਇਹ ਗੱਲ ਸਿਖਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਅਸਲੀ ਮਾਂ-ਬਾਪ ਤਾਂ ਸੱਸ ਸਹੁਰੇ ਹੀ ਹੁੰਦੇ ਆ। ਕਹਿੰਦੀ, ਮੈਨੂੰ ਇਸ ਗੱਲ ਦਾ ਬਹੁਤ ਦੁੱਖ ਆ ਕਿ ਡੈਡੀ ਇਸੇ ਤਰ੍ਹਾਂ ਚਲੇ ਗਏ, ਇਸ ਦੁੱਖ ਦੇ ਵਿੱਚ ਚਲੇ ਗਏ, ਵੀ ਮੈਂ ਡੈਡੀ ਨੂੰ ਤਾਂ ਵਾਪਸ ਲਿਆ ਨਹੀਂ ਸਕਦੀ, ਪਰ ਮੈਂ ਚਾਹੁੰਦੀ ਆ ਕਿ ਜੋ ਵੀ ਸਮਾਂ ਗੁਜ਼ਰਿਆ, ਇਸ ਤੋਂ ਬਾਅਦ ਜਿਹੜਾ ਵੀ ਸਮਾਂ ਆਊਗਾ, ਆਪਾਂ ਇਕੱਠੇ ਰਹੀਏ। ਗੁਰਮੇਲ ਬਹੁਤ ਖੁਸ਼ ਹੋ ਜਾਂਦੀ ਹੈ ਤੇ ਉਹ ਆਪਣੀ ਨੂੰਹ ਨੂੰ ਕਹਿੰਦੀ ਹੈ, ਪੁੱਤ, ਦੇਰ ਆਏ ਦਰੁਸਤ ਆਏ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ, ਮੈਂ ਤਾਂ ਵੈਸੇ ਇੱਥੇ ਡੇ ਕੇਅਰ ਸੈਂਟਰ ਖੋਲ੍ਹਿਆ ਹੋਇਆ, ਫਿਰ ਮੈਨੂੰ ਦਿਨੇ ਤਾਂ ਇੱਥੇ ਹੀ ਆਉਣਾ ਪਿਆ ਕਰੂ। ਉਹ ਕਹਿੰਦੀ, ਜੇ ਮੰਮੀ ਤੁਹਾਡੀ ਇੱਛਾ ਕੰਮ ਕਰਨ ਦੀ, ਤੁਸੀਂ ਕਰ ਸਕਦੇ ਹੋ, ਮੈਂ ਤੁਹਾਨੂੰ ਰੋਕੂੰਗੀ ਨਹੀਂ, ਪਰ ਅੱਜ ਤੋਂ ਬਾਅਦ ਤੁਹਾਡੇ ਪੋਤੇ ਦੀ ਜ਼ਿੰਮੇਵਾਰੀ ਤੁਹਾਡੇ ਤੇ ਆ, ਮੈਂ ਨਹੀਂ ਸੰਭਾਲ ਸਕਦੀ, ਤੁਸੀਂ ਆਪਣੇ ਪੋਤੇ ਨੂੰ ਸੰਭਾਲੋਗੇ। ਗੁਰਮੇਲ ਨੇ ਆਪਣੇ ਪੋਤੇ ਨੂੰ ਗੋਦੀ ਚੁੱਕਿਆ ਤੇ ਉਹ ਕਹਿੰਦੀ, ਮੇਰਾ ਪੋਤਾ ਕਿਹੜਾ ਮੈਨੂੰ ਸੁੱਟਿਆਗਾ। ਚਲੋ ਇਸੇ ਤਰ੍ਹਾਂ ਗੁਰਮੇਲ ਆ ਜਿਹੜੀ ਉਹ ਬੱਚਿਆਂ ਨੂੰ ਸੰਭਾਲਦੀ ਆ, ਨਾਲ ਆਪਣੇ ਪੋਤੇ ਨੂੰ ਸੰਭਾਲਦੀ ਆ। ਇੱਕ ਮਹੀਨੇ ਦੇ ਵਿੱਚ ਹੀ ਨਰਿੰਦਰ ਨੂੰ ਅਹਿਸਾਸ ਹੋ ਗਿਆ ਕਿ ਆਪਣਾ ਖੂਨ ਤਾਂ ਆਪਣਾ ਹੀ ਹੁੰਦਾ, ਕਿਉਂਕਿ ਉਹਨਾਂ ਦਾ ਬੇਟਾ ਨੂਰ ਬਹੁਤ ਚੰਗੀਆਂ ਚੰਗੀਆਂ ਚੀਜ਼ਾਂ ਸਿੱਖ ਗਿਆ ਸੀ। ਨਿਤਨੇਮ ਕਰਨਾ, ਸਤਿ ਸ਼੍ਰੀ ਅਕਾਲ ਬੁਲਾਉਣੀ, ਵੱਡਿਆਂ ਦਾ ਸਤਿਕਾਰ ਕਰਨਾ। ਹਾਲਾਂਕਿ ਭਾਵੇਂ ਉਹ ਬਹੁਤ ਛੋਟਾ ਸੀ, 2 ਸਾਲ ਦਾ ਸੀ, ਪਰ ਫਿਰ ਵੀ ਉਹਦੀਆਂ ਆਦਤਾਂ ਬਹੁਤ ਬਦਲ ਗਈਆਂ ਸੀ। ਤੇ ਨਰਿੰਦਰ ਨੂੰ ਇਸ ਗੱਲ ਦਾ ਅਹਿਸਾਸ ਹੋਇਆ ਵੀ ਜੇ ਮੇਰਾ ਬੇਟਾ ਅੱਜ ਕੁਝ ਸਿੱਖਿਆ ਤਾਂ ਆਪਦੀ ਦਾਦੀ ਤੋਂ ਹੀ ਸਿੱਖਿਆ, ਕਿਉਂਕਿ ਇਹਦੀ ਦਾਦੀ ਹੈ ਜਿਹੜੀ ਇੱਕ ਸੰਸਕਾਰੀ ਔਰਤ ਆ। ਉਹ ਆਪਣੇ ਪਤੀ ਨੂੰ ਕਹਿੰਦੀ ਆ ਕਿ ਪਰਮਜੀਤ, ਜੇ ਸ਼ਾਇਦ ਮੇਰੀ ਮਾਂ ਇੰਨੀ ਸੰਸਕਾਰੀ ਹੁੰਦੀ ਤਾਂ ਮੈਂ ਵੀ ਅੱਜ ਇੱਕ ਸੰਸਕਾਰੀ ਨੂੰਹ ਦੇ ਰੂਪ ਵਿੱਚ ਵਿਚਰੀ ਹੁੰਦੀ। ਠੀਕ ਹੈ, ਮੈਨੂੰ ਅਹਿਸਾਸ ਤਾਂ ਹੋਇਆ, ਪਰ ਮੈਂ ਉਹ ਸਮਾਂ ਮੋੜ ਕੇ ਨਹੀਂ ਲਿਆ ਸਕਦੀ ਜਿਹੜੇ ਸਮੇਂ ਮੈਂ ਤੁਹਾਡੇ ਅੱਗੇ ਇਹ ਸ਼ਰਤ ਰੱਖੀ ਸੀ ਕਿ ਤੁਸੀਂ ਮੰਮੀ ਡੈਡੀ ਤੋਂ ਅਲੱਗ ਰਹੋ। ਕਹਿੰਦੀ ਉਸ ਸਮੇਂ ਨੂੰ ਮੈਂ ਜੇ ਵਾਪਸ ਲਿਆ ਸਕਦੀ ਹੁੰਦੀ ਤਾਂ ਮੈਂ ਜ਼ਰੂਰ ਪਛਤਾਵਾ ਕਰਦੀ। ਪਛਤਾਵਾ ਕਹਿੰਦੀ ਮੈਨੂੰ ਹੁਣ ਵੀ ਹੈਗਾ। ਤਾਂ ਪਰਮਜੀਤ ਨਰਿੰਦਰ ਨੂੰ ਆਪਣੇ ਗਲ ਨਾਲ ਲਾਉਂਦਾ ਤੇ ਕਹਿੰਦਾ, ਚੱਲ ਕੋਈ ਨਾ ਕਮਲੀਏ, ਦੇਰ ਆਏ ਦਰੁਸਤ ਆਏ, ਤੈਨੂੰ ਸਮਝ ਤਾਂ ਆਈ ਨਾ ਵੀ ਮੈਨੂੰ ਇਸ ਗੱਲ ਦੀ ਹੀ ਬਹੁਤ ਖੁਸ਼ੀ ਆ, ਆਪਣੀ ਮਾਂ ਜਿਹੜੀ ਉਹਦੀਆਂ ਆਂਦਰਾਂ ਠੰਡੀਆਂ ਨੇ ਆਪਾਂ ਨੂੰ ਵੇਖ ਕੇ, ਉਹਨੇ ਆਪਾਂ ਨੂੰ ਮਾਫ ਵੀ ਕਰ ਦਿੱਤਾ, ਕਿਉਂਕਿ ਮਾਵਾਂ ਦੇ ਦਿਲ ਆ ਜਿਹੜੇ ਬਹੁਤ ਵੱਡੇ ਹੁੰਦੇ ਆ, ਉਹ ਆਪਣੇ ਬੱਚਿਆਂ ਪ੍ਰਤੀ ਕਦੇ ਵੀ ਨਫ਼ਰਤ ਨਹੀਂ ਰੱਖ ਸਕਦੀਆਂ। ਹੁਣ ਆਪਣੀ ਮਾਂ ਆਪਣੇ ਨਾਲ ਆ ਨਾ, ਖੁਸ਼ ਆ, ਇਹਦਾ ਮਤਲਬ ਆਪਾਂ ਵੀ ਖੁਸ਼ ਆ। ਤੇ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਗੁਰਮੇਲ ਆ ਜਿਹੜੀ ਉਹਦਾ ਜਨਮ ਦਿਨ ਆਉਣਾ ਹੁੰਦਾ ਤੇ ਉਸੇ ਦਿਨ ਹੀ ਮਦਰ ਡੇ ਹੁੰਦਾ। ਨਰਿੰਦਰ ਦੀ ਮੰਮੀ ਆਪਣੀ ਧੀ ਨੂੰ ਕਹਿੰਦੀ ਆ ਕਿ ਪੁੱਤ, ਹਰ ਵਾਰ ਤੂੰ ਮਦਰ ਡੇ ਮੇਰੇ ਨਾਲ ਸੈਲੀਬ੍ਰੇਟ ਕਰਦੀ ਆ, ਇਸ ਵਾਰ ਫਿਰ ਆਪਾਂ ਕਿੱਥੇ ਸੈਲੀਬ੍ਰੇਟ ਕਰਨਾ? ਤਾਂ ਨਰਿੰਦਰ ਕਹਿੰਦੀ, ਮਾਂ ਕੋਈ ਗੱਲ ਨਹੀਂ, ਸੋਚਾਂਗੇ, ਕਿਉਂਕਿ ਉਹਨੂੰ ਪਤਾ ਤਾਂ ਲੱਗ ਹੀ ਗਿਆ ਸੀ ਵੀ ਮੇਰੀ ਮਾਂ ਨੇ ਵੀ ਕਿਹੜਾ ਮੇਰਾ ਬਾਹਲਾ ਕੀਤਾ ਗਾ। ਤੇ ਉਹਨੇ ਆਪਣੇ ਪਤੀ ਪਰਮਜੀਤ ਨਾਲ ਗੱਲ ਕੀਤੀ ਕਿ ਮਦਰ ਡੇ ਵਾਲੇ ਦਿਨ ਆਪਣੇ ਮੰਮਾ ਦਾ ਬਰਥਡੇ ਆ ਤੇ ਆਪਾਂ ਉਹਨਾਂ ਲਈ ਕੁਛ ਸਪੈਸ਼ਲ ਕਰੀਏ। ਉਧਰੋਂ ਨਰਿੰਦਰ ਦੀ ਮਾਂ ਉਡੀਕਦੀ ਆ ਵੀ ਮੇਰੀ ਧੀ ਆਊਗੀ, ਕੇਕ ਲੈ ਕੇ ਮਦਰ ਡੇ ਸੈਲੀਬ੍ਰੇਟ ਕਰੂਗੀ, ਪਰ ਨਰਿੰਦਰ ਨੇ ਸੋਚ ਲਿਆ ਸੀ ਕਿ ਮੈਂ ਮਦਰ ਡੇ ਆਪਣੀ ਸੱਸ ਦੇ ਜਨਮ ਦਿਨ ਦੇ ਨਾਲ ਸੈਲੀਬ੍ਰੇਟ ਕਰਨਾ। ਉਹ ਡੇ ਕੇਅਰ ਸੈਂਟਰ ਜਾਂਦੇ ਆ ਤੇ ਆਪਣੀ ਮਾਂ ਨੂੰ ਜਾ ਕੇ ਸਰਪ੍ਰਾਈਜ਼ ਦਿੰਦੇ ਆ। ਕੇਕ ਲੈ ਕੇ ਜਾਂਦੀ ਆ ਨਰਿੰਦਰ ਤੇ ਆਪਣੀ ਸੱਸ ਨੂੰ ਘੁੱਟ ਕੇ ਜੱਫੀ ਪਾਉਂਦੀ ਆ ਤੇ ਕਹਿੰਦੀ ਆ, "Happy Mother's Day and happy birthday." Gurmel ਆ ਜਿਹੜੀ ਬਹੁਤ ਖੁਸ਼ ਹੋ ਜਾਂਦੀ ਆ। ਉਹ ਕਹਿੰਦੀ, ਪੁੱਤ, ਮੇਰੇ ਤਾਂ ਯਾਦ ਹੀ ਨਹੀਂ ਸੀ ਵੀ ਅੱਜ ਮੇਰਾ ਜਨਮ ਦਿਨ ਆ ਜਾਂ ਮਦਰ ਡੇ ਆ। ਪਰਮਜੀਤ ਕਹਿੰਦਾ, ਮਾਂ, ਮੇਰੇ ਵੀ ਯਾਦ ਨਹੀਂ ਸੀ, ਨਰਿੰਦਰ ਦੀ ਯਾਦ ਸੀ। ਤੇ ਉਹ ਆਪਣੀ ਨੂੰਹ ਨੂੰ ਘੁੱਟ ਕੇ ਗਲ ਨਾਲ ਲਾਉਂਦੀ ਆ ਤੇ ਉਹਦਾ ਮੱਥਾ ਚੁੰਮਦੀ ਆ। ਕਹਿੰਦੀ, ਜੇ ਤੇਰੇ ਵਰਗੀਆਂ ਨੂੰਹਾਂ ਘਰ ਘਰ ਹੋਣ ਤਾਂ ਉਹ ਘਰ ਸਵਰਗ ਬਣ ਜਾਂਦੇ ਆ। ਕਹਿੰਦੀ, ਪੁੱਤ, ਮੈਂ ਤੈਨੂੰ ਇਹ ਅਹਿਸਾਸ ਪਹਿਲਾਂ ਕਰਾਉਣਾ ਚਾਹੁੰਦੀ ਸੀ, ਚਲੋ ਤੈਨੂੰ ਨਹੀਂ ਹੋਇਆ, ਪਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਮੇਰੇ ਜਿਹੜੇ ਸੰਸਕਾਰ ਸੀ ਉਹ ਤੈਨੂੰ ਸਮਝ ਆ ਗਏ ਤੇ ਤੂੰ ਮੇਰੀ ਸੰਸਕਾਰੀ ਨੂੰਹ ਬਣ ਗਈ। ਖੁਸ਼ੀ-ਖੁਸ਼ੀ ਉਹ ਤਿੰਨੋਂ ਮਦਰ ਡੇ ਸੈਲੀਬ੍ਰੇਟ ਕਰਦੇ ਆ। ਇੰਨੇ ਨੂੰ ਅੰਜੂ ਆ ਜਾਂਦੀ ਆ। ਜਿਹੜੀਆਂ ਹੋਰ ਮਾਵਾਂ ਹਨਾ ਆਪਣੇ ਬੱਚਿਆਂ ਨੂੰ ਛੱਡ ਕੇ ਗਈਆਂ ਹੁੰਦੀਆਂ ਡੇ ਕੇਅਰ, ਉਹ ਵੀ ਆ ਜਾਂਦੀਆਂ, ਤਾਂ ਉੱਥੋਂ ਦਾ ਜਿਹੜਾ ਮਾਹੌਲ ਆ ਉਹ ਬਹੁਤ ਸੁਹਾਵਣਾ ਬਣ ਜਾਂਦਾ। ਤੇ ਗੁਰਮੇਲ ਸਾਰੀਆਂ ਉਹਨਾਂ ਔਰਤਾਂ ਨੂੰ ਕਹਿੰਦੀ ਆ ਕਿ ਮੈਂ ਬਹੁਤ ਕਿਸਮਤ ਵਾਲੀ ਆ ਕਿ ਮੈਨੂੰ ਇੰਨੇ ਵਧੀਆ ਨੂੰਹ ਤੇ ਪੁੱਤ ਮਿਲੇ ਆ। ਤੇ ਪਰਮਜੀਤ ਤੇ ਨਰਿੰਦਰ ਦਾ ਜਿਹੜਾ ਸਿਰ ਆ ਉਹ ਮਾਣ ਨਾਲ ਉੱਚਾ ਹੋ ਜਾਂਦਾ ਤੇ ਨਰਿੰਦਰ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਜਾਂਦੇ ਆ ਕਿ ਮੈਂ ਤਾਂ ਆਪਣੀ ਸੱਸ ਸਹੁਰੇ ਨੂੰ ਬੋਝ ਸਮਝਿਆ ਵੀ ਇਹਨਾਂ ਨੇ ਮੈਨੂੰ ਕਿੰਨੇ ਪਿਆਰ ਨਾਲ ਅਪਣਾਇਆ। ਹਾਂਜੀ ਦੋਸਤੋ, ਬਹੁਤ ਸਾਰੀਆਂ ਕੁੜੀਆਂ ਦੀ ਇਹ ਸੋਚ ਹੁੰਦੀ ਆ ਕਿ ਸੱਸ ਸਹੁਰਾ ਤਾਂ ਸਾਨੂੰ ਦਿਸਣ ਨਾ, ਪਰ ਸਾਡੇ ਮਾਂ ਪਿਓ ਸਾਡੇ ਨਾਲ ਰਹਿਣ। ਪਰ ਉਹਨਾਂ ਨੂੰ ਇਹ ਸਮਝਣਾ ਚਾਹੀਦਾ ਕਿ ਇਹ ਨਾ ਸਮਾਜ ਦੀ ਇੱਕ ਰੀਤ ਆ ਕਿ ਕੁੜੀਆਂ ਜਦੋਂ ਵਿਆਹ ਕੇ ਸਹੁਰੇ ਘਰ ਚਲੀਆਂ ਜਾਂਦੀਆਂ ਤਾਂ ਉਹ ਆਪਣੇ ਮਾਂ-ਬਾਪ ਨੂੰ ਪਿੱਛੇ ਛੱਡ ਦਿੰਦੀਆਂ। ਠੀਕ ਹੈ, ਅਹਿਸਾਸਾਂ ਦੇ ਰਿਸ਼ਤੇ ਹੁੰਦੇ ਆ, ਤੋੜਨੇ ਵੀ ਨਹੀਂ ਚਾਹੀਦੇ, ਕਿਉਂਕਿ ਮਾਂ-ਪਿਓ ਸਾਰਿਆਂ ਨੂੰ ਪਿਆਰੇ ਹੁੰਦੇ ਆ। ਪਰ ਜੋ ਸਾਡੇ ਸਮਾਜ ਦੀ ਇੱਕ ਰੀਤ ਆ ਕਿ ਇੱਕ ਮੁੰਡੇ ਦੇ ਮਾਂ-ਪਿਓ ਹਮੇਸ਼ਾ ਮੁੰਡੇ ਦੇ ਨਾਲ ਰਹਿੰਦੇ ਹੁੰਦੇ ਆ। ਇਹ ਕੁੜੀਆਂ ਵੱਲੋਂ ਕੋਈ ਸ਼ਰਤ ਨਹੀਂ ਹੋਣੀ ਚਾਹੀਦੀ ਕਿ ਮੇਰੇ ਮਾਂ-ਬਾਪ ਵੀ ਆਪਣੇ ਘਰੇ ਰਹਿਣਗੇ, ਭਾਵੇਂ ਕਿ ਔਰਤ ਬਰਾਬਰ ਹੀ ਕਿਉਂ ਨਾ ਕਮਾਉਂਦੀ ਹੋਵੇ। ਸਾਰੇ ਰਿਸ਼ਤਿਆਂ ਦਾ ਜੋ ਮਾਣ ਸਤਿਕਾਰ ਆ, ਉਹ ਕਰਨਾ ਚਾਹੀਦਾ। ਜਿਹੜੀ ਜਗ੍ਹਾ ਜਿਹੜੇ ਰਿਸ਼ਤੇ ਦੀ ਜਿੱਥੇ ਹੈਗੀ ਆ, ਉੱਥੇ ਰੱਖਣੀ ਚਾਹੀਦੀ ਆ, ਤਾਂ ਜ਼ਿੰਦਗੀ ਆ ਜਿਹੜੀ ਬਹੁਤ ਸੋਹਣੀ ਲੰਘਦੀ ਆ, ਬਹੁਤ ਸੁਹਾਵਣੀ ਲੱਗਦੀ ਆ। ਜੇ ਅਸੀਂ ਸਾਰਾ ਦਿਨ ਘਰ ਦੇ ਵਿੱਚ ਇੱਕ ਦੂਜੇ ਨਾਲ ਵੈਰ ਵਿਰੋਧ ਰੱਖਾਂਗੇ, ਤਾਂ ਅਸੀਂ ਦਿਨ ਕੱਟਾਂਗੇ, ਜ਼ਿੰਦਗੀ ਜਿਉਵਾਂਗੇ ਨਹੀਂ। ਜ਼ਿੰਦਗੀ ਇੱਕ ਵਾਰ ਮਿਲਦੀ ਆ ਤੇ ਜ਼ਿੰਦਗੀ ਬਹੁਤ ਛੋਟੀ ਹੁੰਦੀ ਆ। ਜ਼ਿੰਦਗੀ ਨੂੰ ਫੁੱਲਾਂ ਵਾਂਗੂ ਮੰਨਣਾ ਚਾਹੀਦਾ, ਨਾ ਕਿ ਇਹਨੂੰ ਕੰਡਿਆਂ ਦੀ ਸੇਜ ਬਣਾਉਣਾ ਚਾਹੀਦਾ। ਕਿਉਂਕਿ ਜੇ ਘਰ ਦੇ ਵਿੱਚ ਸਟ੍ਰੈਸ ਆ, ਟੈਨਸ਼ਨ ਆ, ਤਾਂ ਅਸੀਂ ਸਾਰਾ ਦਿਨ ਖਿਝੇ ਖਿਝੇ ਰਹਿੰਦੇ ਆ, ਸਾਨੂੰ 100 ਬਿਮਾਰੀਆਂ ਲੱਗਦੀਆਂ ਤੇ ਅਸੀਂ ਇੱਕ ਇੱਕ ਦਿਨ ਆ ਜਿਹੜਾ ਉਹ ਕੱਟ ਰਹੇ ਹੁੰਦੇ ਆ। ਜੇ ਅਸੀਂ ਚਾਹੁੰਦੇ ਆ ਕਿ ਸਾਡੇ ਬੱਚੇ ਸੰਸਕਾਰੀ ਬਣਨ, ਤਾਂ ਪਹਿਲਾਂ ਸਾਨੂੰ ਸੰਸਕਾਰੀ ਬਣਨਾ ਪਊਗਾ। ਉਮੀਦ ਹੈ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।